ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਪਹਿਲਾਂ ਅਸੀਂ ਤੋਰੀ ਦੀਆਂ ਵੱਲਾਂ ਬੀਜਤੀਆਂ ਸੀ, ਬੀ ਲਾਤਾ ਸੀ ਉਹਦਾ, ਪਰ ਸਾਡੇ ਕੋਲ ਥੋੜ੍ਹਾ ਬੀ ਬਚਿਆ ਸੀ। ਅਸੀਂ ਅੱਜ ਇਹ ਵੱਟਾ ਬਣਾ ਕੇ ਇਹ ਚਲਾਵਾਂਗੇ। ਅਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਇੱਕ ਤਾਂ ਤੁਹਾਨੂੰ ਪਿਛਲੀਆਂ ਵੀਡੀਓ ਦੱਸਿਆ ਵੀ ਲਿਫਾਫਾ ਕਿਵੇਂ ਲਾਉਣਾ, ਅਤੇ ਇਸ ਵਿੱਚ ਆਪਾਂ ਨਵਾਂ ਤਰੀਕਾ ਵਰਤਾਂਗੇ। ਨਵੇਂ ਤਰੀਕੇ ਦੇ ਵਿੱਚ ਆਪਣੇ ਕੋਲ ਦੋ ਇੰਸਟਰੂਮੈਂਟ ਹੋਣਗੇ। ਇੱਕ ਤਾਂ ਆਹ ਵਰਮਾ ਹੋਊਗਾ ਸਲ ਟੋਆ ਬਣਾਉਣ ਵਾਸਤੇ, ਇੱਕ ਆਪਣੇ ਕੋਲ ਕਹੀ ਹੋਊਗੀ। ਠੀਕ ਹੈ, ਕਿਵੇਂ ਚੱਲੂਗਾ ਅਤੇ ਕਿਵੇਂ ਬਣਾਵਾਂਗੇ ਵਰਮਾ ਨਾਲ ਟੋਆ, ਇਹ ਤੁਹਾਨੂੰ ਦੱਸਦੇ ਹਾਂ ਵੀਡੀਓ ਦੇ ਵਿੱਚ। ਆਪਾਂ ਜਿਹੜੀ ਵੱਟ ਹੋਊਗੀ ਉਹਦੇ ਵਿੱਚ ਬਿਲਕੁਲ ਵਿਚਾਰ ਵਰਮੇ ਨਾਲ ਇੱਕ ਟੋਆ ਬਣਾਉਣਾ। ਇੱਦਾਂ ਅਸੀਂ ਇੱਕ ਟੋਆ ਦੂਜੇ ਸਿਰੇ 'ਤੇ ਪੱਟ ਲਾਂਗੇ।
ਚੱਕ ਲੈ ਆਪਣਾ ਪਿਆਲਾ।
ਹੂੰ ਇਹ ਸਿਰੇ ਨੂੰ ਉਹ ਟੋਏ ਦੇ ਵਿੱਚ ਇੱਧਰੋਂ ਦੂਜਾ ਸਿਰਾ ਨੱਪਤਾ। ਹੁਣ ਇਹ ਸਾਡਾ ਲਿਫਾਫਾ ਜਰਾਬ ਵਾਂਗੂ ਚੜ੍ਹ ਜੂ। ਫਰਕ ਆ ਉਹ ਚੀਜ਼ ਨਾਲ। ਇੱਧਰ ਨੂੰ ਹੋਰ ਖੋਲ੍ਹ ਲਾ। ਇੱਕ ਵੱਟ ਆਪਣੀ ਕੰਪਲੀਟ ਹੋ ਗਈ, ਇਹਦੀ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ। ਦੋਵੇਂ ਵੱਟਾਂ ਕੰਪਲੀਟ, ਸਫਾਈ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਹੀਂ ਵਲ ਨਹੀਂ ਹੈਗਾ। ਅਤੇ ਕਿੱਦਾਂ ਲੱਗੀ ਵੀਡੀਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।